ਵਾਸੇਖ ਧੰਨ ਗੁਰੂ ਦਾ ਹੁਕਮ ਮੰਨ ਕੇ ਨਾਲੇ ਤੇ ਚਿਖਾ ਲਈ ਬਲਣ ਲਈ ਆਈ ਜਾਣ ਤੇ ਨਾਲੇ ਮੇਵੇ ਤੇ ਕੜਾ ਤਿਆਰ ਕਰਨ ਵਾਸਤੇ ਰਸਤਾ ਲਈ ਜਾ ਤੇ ਇੱਕ ਪਾਸੇ ਚਿਖਾ ਦੀ ਤਿਆਰੀ ਕਰ ਰਹੇ ਨੇ ਚਿਖਾ ਲਈ ਲੱਕੜਾ ਲਿਆ ਰਹੇ ਨੇ ਇੱਕ ਪਾਸੇ ਘਿਓ ਮੈਦਾ ਆਟਾ ਲਿਆ ਰਹੇ ਨੇ ਕੜਾ ਬਣਾਉਣ ਵਾਸਤੇ ਮੇਵੇ ਲਿਆ ਰਹੇ ਨੇ ਲੰਗਰ ਤਿਆਰ ਕਰਨ ਇਕੋ ਸਮੇਂ ਦੋਹੇ ਚੀਜ਼ਾਂ ਇਹ ਸੱਚੇ ਬਾਦਸ਼ਾਹ ਹਜ਼ੂਰ ਦੀ ਸਰੀਰ ਕਾਰਬਲਾ ਕਿੰਨੀ ਕਹ 41 ਸਾਲ 9 ਮਹੀਨੇ ਤੇ ਲਗਭਗ 15 ਕੁ ਦਿਨ ਦੇਖੋ ਦੋਨੋਂ ਚੀਜ਼ਾਂ ਪੈਰਲਰ ਕਰਨੀਆਂ ਇੱਕ ਪਾਸੇ ਚਿਖਾ ਦੀ ਤਿਆਰੀ ਇੱਕ ਪਾਸੇ ਪਕਵਾਨ ਤਿਆਰ ਹੋ ਰਹੇ ਸਨ ਤਲਕੀਆਂ ਵਾਲੇ ਪਾਤਸ਼ਾਹ ਜਿਨ੍ਹਾਂ ਦੇ ਚਰਨਾਂ ਨਾਲ ਸਿੱਖਾਂ ਦੀ ਰੂਹ ਜੁੜੀ ਹੋਈ ਹੈ ਜਿਨ੍ਹਾਂ ਦੇ ਚਰਨਾਂ 'ਚ ਸਿੱਖਾਂ ਦੀ ਰੂਹ ਵਸਦੀ ਹੈ ਜਿਨ੍ਹਾਂ ਦੇ ਦੀਦ ਤੋਂ ਬਿਨਾਂ ਸਾਹ ਨਹੀਂ ਲੈ ਸਕਦੇ ਸਿੱਖ ਉਹਨਾਂ ਦੇ ਹੱਥੀਂ ਚਿਖਾ ਦੀ ਤਿਆਰੀ ਕਰ ਰਹੇ ਆ ਤੇ ਆਪਣੇ ਹੱਥੀ ਸੋਹਣੇ ਪਕ